ਭਾਈ ਪਾਣੀ ਨਦੀ ਦੇ ਵਿੱਚ ਕਿੰਨਾ ਆ ਗਿਆ, ਇੱਕਦਮ ਹੀ ਪਾਣੀ ਜਿਹੜਾ ਸਪੀਟੋ। ਹਾਂਜੀ, ਵੀ ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ kapalmochan, ਰਾਤ ਇੱਥੇ ਹੀ ਰਹੇ ਸੀ ਆਪਾਂ। ਅੱਜ ਦਾ ਸਫ਼ਰ ਆਪਣਾ ਇੱਥੋਂ ਹੀ ਸ਼ੁਰੂ ਹੋਊਗਾ। ਇੱਥੋਂ ਹੀ ਆਪਾਂ ਇੱਥੇ ਜਿਹੜੇ ਸਥਾਨ ਆ ਗੁਰਦੁਆਰਾ ਸਾਹਿਬ ਇੱਕ ਪਿੱਛੇ ਦੇਖ ਸਕਦੇ ਹੋ ਤੁਸੀਂ, ਆਪਾਂ ਕਰਾਉਂਦੇ ਆ ਦਰਸ਼ਨ, ਇਸ ਸਥਾਨ ਦੇ ਦਰਸ਼ਨ ਕਰਾਂਗੇ। ਇਸੇ ਤਰ੍ਹਾਂ ਆਪਾਂ ਅੱਜ ਲੋਹਗੜ੍ਹ ਕਿਲੇ ਤੱਕ ਆਪਾਂ ਦਰਸ਼ਨ ਕਰਦੇ ਜਾਵਾਂਗੇ। ਹੋਰ ਵੀ
ਤਰਸ ਤੁਹਾਰੋ ਏ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਤਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ
ਏਕ ਓੰਕਾਰ ਸਤਿਗੁਰ ਪ੍ਰਸਾਦ। ਟੋਡੀ ਕਹੀ ਅਲਾਪ, ਕਾਮੋ ਦਿਓ ਬੁਝਈ ਸੰਗ ਦੀਪਕ ਕੇ ਖਾਕ। ਕਾਲੰਕਾ ਕੁੰਤਲ ਰਾਮਾ
ਇੱਥੇ ਸਤਿਗੁਰੂ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ ਹਰਿਦੁਆਰ ਤੋਂ ਇਸ ਸਥਾਨ ਤੇ ਪਹੁੰਚੇ ਸੀ। ਤੇ ਜਦੋਂ ਇੱਥੇ ਆਣ ਕੇ ਸਤਿਗੁਰਾਂ ਨੇ ਪੜਾਅ ਕੀਤਾ ਤੇ ਇੱਕ ਸੇਠ ਨੇ ਇੱਥੇ ਬੜਾ ਵੱਡਾ ਭਾਵ ਲੰਗਰ ਲਾਇਆ ਹੋਇਆ ਸੀ ਸਾਧੂਆਂ ਵਾਸਤੇ। ਕਹਿੰਦੇ ਉਸੇ ਸਮੇਂ ਜਿਹੜੇ ਸੇਠ ਦੇ ਘਰ ਇੱਕ ਬੱਚਾ ਪੈਦਾ ਹੋਇਆ ਤੇ ਉਹਨਾਂ ਨੇ ਜਿਹੜਾ ਭੋਜਨ ਸਾਧੂਆਂ ਨੇ ਛੱਡ ਦਿੱਤਾ, ਕਹਿਣ ਲੱਗੇ ਕਿ ਭੋਜਨ ਭ੍ਰਿਸ਼ਟ ਹੋ ਗਿਆ, ਭਾਵ ਸੂਤਕ ਹੋ ਗਿਆ। ਇਸੇ ਤਰ੍ਹਾਂ ਫਿਰ ਸਤਿਗੁਰਾਂ ਨੇ ਕਿਹਾ ਕਿ ਜੇ ਭੋਜਨ ਸੂਤਕ ਹੋ ਗਿਆ ਵਾ ਤਾਂ ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਕਹਿੰਦੇ ਸਾਰੀਆਂ ਗੱਲਾਂ ਸੂਤਕ ਮੰਨੋ ਫਿਰ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਈ। ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਏ, ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਈ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਇਹ ਸ਼ਬਦ ਇੱਥੇ ਉਚਾਰਨ ਕੀਤਾ ਤੇ ਜਿਹੜੇ ਲੋਕ ਬ੍ਰਹਮਾ ਭਰਮਾਂ ਦੇ ਵਿੱਚ ਸੀ ਉਹਨਾਂ ਨੂੰ ਫਿਰ ਸਿੱਧੇ ਰਾਹ ਪਾਇਆ ਸਤਿਗੁਰਾਂ ਨੇ। ਇਸੇ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚੇ ਸੀ। ਇਹ ਹਿੰਦੂਆਂ ਦਾ ਜਿਹੜਾ ਬਹੁਤ ਵੱਡਾ ਗੜ੍ਹ ਸੀ, ਉਹਨਾਂ ਦਾ ਤੀਰਥ ਸੀ। ਇੱਧਰ ਦੇਖੋ ਉਹਨਾਂ ਦਾ ਜਿਹੜੇ ਸਰੋਵਰ, ਜਿੱਥੇ ਉਹਨਾਂ ਦਾ ਭਾਰੀ ਮੇਲਾ ਵੀ ਲੱਗਦਾ ਸੀ। ਤੇ ਇਸੇ ਹੀ ਸਰੋਵਰਾਂ ਤੇ ਆਣ ਕਰਕੇ ਜਿਹੜੇ ਸਾਧੂ ਸੰਤ ਬੈਠਦੇ ਸੀ, ਉਹਨਾਂ ਵਾਸਤੇ ਹੀ ਜਿਹੜਾ ਸੇਠ ਨੇ ਲੰਗਰ ਲਾਇਆ ਸੀ। ਤੇ ਤੁਹਾਨੂੰ ਦਿਖਾ ਦਈਏ ਤੇ ਨਾਲ ਹੀ ਗੁਰਦੁਆਰਾ ਸਾਹਿਬ kapalmochan ਦਾ ਪਾਤਸ਼ਾਹੀ ਪਹਿਲੀ ਦੇ ਸਰੋਵਰ ਦੇ ਨਾਲ ਹੀ ਜਿਹੜਾ ਕਾਰ ਸੇਵਾ ਵਾਲਿਆਂ ਦਾ ਡੇਰਾ। ਇਸ ਸਥਾਨ ਦੀ ਜਿਹੜੀ ਸੇਵਾ ਦਿੱਲੀ ਵਾਲੇ ਮਹਾਂਪੁਰਸ਼ਾਂ ਸੰਤ ਬਾਬਾ ਹਰਬੰਸ ਸਿੰਘ ਜੀ ਉਹਨਾਂ ਵੱਲੋਂ ਕਰਾਈ ਗਈ। ਆਓ ਇੱਥੇ ਹੁਣ ਆਪਾਂ ਪ੍ਰਸ਼ਾਦਾ ਵੀ ਛਕਾਂਗੇ। ਤੇ ਇੱਥੇ ਸਾਹਮਣੇ ਲੱਗਿਆ ਸੀ ਜਾਮਣਾ ਦਰਖਤ, ਆਪਾਂ ਥੋੜ੍ਹੀਆਂ ਜਾਮਣਾ ਇੱਥੋਂ ਤੋੜੀਆਂ। ਜਾਮਣਾ ਦਾ ਇਹ ਫਾਇਦਾ ਵਾ ਵੀ ਸ਼ੂਗਰ ਲਈ ਤਾਂ ਕਹਿੰਦੇ ਹੈ ਹੀ ਵਧੀਆ, ਜਿਹਨਾਂ ਨੂੰ ਸ਼ੂਗਰ ਆ। ਪਰ ਇੱਕ ਹੋਰ ਚੀਜ਼ ਆ ਵੀ ਜੇ ਜਾਮਣਾ ਖਾਈਏ ਤਾਂ ਜਿਹੜੇ ਆਪਣੇ ਸਰੀਰ 'ਚ ਕੋਈ ਵਾਲ ਲੰਘ ਜਾਂਦਾ ਵਾ, ਕਈ ਵਾਰੀ ਆਪਣੇ ਅੰਦਰ ਚੱਲ ਜਾਂਦਾ ਵਾ ਵਾਲ, ਰੋਮ ਲੰਘ ਜਾਵੇ ਤੇ ਉਹ ਗਲਦਾ ਨਹੀਂ ਹੈਗਾ, ਤੇ ਉਹਨੂੰ ਗਾਲਣ ਲਈ ਸਿਰਫ ਇੱਕੋ ਜਾਮਣਾ ਹੀ ਆ। ਤੇ ਜਾਮਣਾ ਜਿਹੜੀਆਂ ਫਿਰ 5-6 ਜਾਮਣਾ ਬਹੁਤ ਹੁੰਦੀਆਂ, ਇਸ ਕਰਕੇ ਹਰੇਕ ਸਾਲ ਦੇ ਵਿੱਚ 5-6 ਜਾਮਣਾ ਜ਼ਰੂਰ ਖਾਵੋ।
ਤੁਮ ਦਇਆ ਕਿਰਪਾਲ ਕਿਰਪਾਲ।
ਦਰਸ਼ਨ ਕਰਕੇ ਆਏ ਹਾਂ kapalmochan. ਉੱਥੋਂ ਆਪਾਂ ਹੁਣ ਚਾਲੇ ਪਾ ਲਏ ਅੱਗੇ ਨੂੰ ਲੋਹਗੜ੍ਹ ਕਿਲ੍ਹੇ ਵੱਲ। ਇੱਥੋਂ ਕਰੀਬਨ 15 ਕਿਲੋਮੀਟਰ ਆ ਤੇ ਆਪਾਂ ਥੋੜ੍ਹੀ ਦੂਰ ਅੱਗੇ ਆਏ ਹਾਂ। ਆਪਾਂ ਪਹੁੰਚ ਗਏ ਹਾਂ ਜੀ ਲੋਹਗੜ੍ਹ ਦੇ ਲਾਗੇ। ਸਾਹਮਣੇ ਦੇਖੋ ਉੱਚੇ ਪਹਾੜ ਆ ਗਏ। ਮੌਸਮ ਮੀਂਹ ਪੈਣ ਦਿਆ ਵਾ ਹੁਣ, ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਉੱਥੇ ਪਹੁੰਚਦੇ ਹਾਂ, ਉੱਥੇ ਜਾ ਕਰਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਇਤਿਹਾਸ ਦੱਸਦੇ ਹਾਂ। ਆਪਾਂ ਪਹੁੰਚ ਗਏ ਹਾਂ ਕਿਲ੍ਹਾ ਲੋਹਗੜ੍ਹ ਤੇ ਸਥਾਨ ਤੇ ਆਪਾਂ, ਜਿਹੜਾ ਨਦੀਓਂ ਪਾਰ ਆ। ਇੱਧਰ ਦੇਖੋ, ਦੇਖਦੇ ਹਾਂ ਦੇਖਦੇ ਹਾਂ ਜਿਹੜੀ ਨਦੀ ਆ, ਪਾਣੀ ਦੇਖੋ ਕਿੰਨਾ ਚੱਲ ਪਿਆ। ਦੇਖੋ ਜੀ ਉੱਤੋਂ ਮੀਂਹ ਪਿਆ ਕਿਤੇ ਤੇ ਪਾਣੀ ਕਿੱਦਾਂ ਸਪੀਡੋ ਸਪੀਡ ਆਇਆ। ਅਜੇ ਮੈਂ ਆਣ ਕੇ ਖੜੇ ਹੀ ਪਾਣੀ ਮਾੜਾ ਜਿਹਾ ਚੱਲਣ ਦਿਆ ਸੀ ਤੇ ਇੱਕਦਮ ਜਿਹੜਾ ਪਾਣੀ ਦੇਖੋ। ਤੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਸਤਾ ਵੀ ਇਹੀ ਜਾਂਦਾ ਵਾ, ਨਾ ਇੱਥੇ ਪੁਲ ਹੈਗਾ। ਤੇ ਹੁਣ ਕਈ ਇੱਕ ਦੋ ਜਣੇ ਕਿਹਾ ਵੀ ਪਾਣੀ ਉਤਰ ਜੂਗਾ ਛੇਤੀ ਤੇ ਫੇਰ ਚੱਲ ਜਿਓ। ਤੇ ਪਾਣੀ ਦੀ ਸਪੀਡ ਦੇਖੋ ਤੁਸੀਂ।
ਉਹ ਸਾਹਮਣੇ ਉਹਨਾਂ ਕੋਲ ਪੁੱਛਿਆ, ਉਹ ਕਹਿੰਦੇ ਇਹ ਮੋਟਰਸਾਈਕਲ ਤਾਂ ਆ ਜਾਊਗਾ, ਉੱਧਰੋਂ ਦੀ ਰਸਤਾ ਹੈਗਾ, ਛੋਟਾ ਪੁਲ ਹੈਗਾ। ਤੇ ਹੁਣ ਆਪਾਂ ਉੱਤੋਂ ਦੀ ਜਾਵਾਂਗੇ ਅੱਗੇ ਜਾ ਕਰਕੇ ਥੋੜ੍ਹਾ ਜਿਹਾ ਉੱਧਰ ਨੂੰ ਆਉਂਦੇ ਆਪਾਂ ਗੁਰਦੁਆਰਾ ਸਾਹਿਬ ਵੱਲ। ਅੱਗੇ ਜਾ ਕੇ ਆਣ ਕੇ ਇੱਥੇ ਪੁਲ ਹੈਗਾ ਸੀ ਨਦੀ ਦੇ ਉੱਤੇ। ਆਹ ਦੇਖੋ ਤੁਸੀਂ ਨਦੀ ਵੀ ਕਿੱਦਾਂ ਸਪੀਡ ਦੇ ਵਿੱਚ ਜਿਹੜੀ ਚੱਲਦੀ ਆ। ਆਹ ਸੰਘਣੇ ਜੰਗਲ ਦੇ ਵਿੱਚ ਦੀ ਆਪਾਂ ਲੰਘਣ ਦੇ ਆ, ਪਹਾੜਾਂ ਦੇ ਵਿੱਚ ਦੀ ਸੰਘਣੇ ਜੰਗਲ ਦੇ ਵਿੱਚ ਆ ਜਿਹੜਾ ਰਸਤਾ ਉੱਥੇ ਜਾਊਗਾ ਗੁਰੂ ਘਰ। ਤੇ ਹੁਣ ਇੱਧਰ ਨੂੰ ਚੱਲਦੇ ਆ ਅੱਗੇ। ਪਤਾ ਕੀਤਾ, ਕਹਿੰਦੇ ਵੀ ਉੱਧਰ ਨੂੰ ਤਾਂ ਉਹੀ ਰਸਤਾ ਵਾ ਵੀ ਉਹਦਾ ਪੁਲ ਬਣਨਾ ਵਾ, ਜਾਂ ਤਾਂ ਪਾਣੀ ਆਉਣ ਤੋਂ ਪਹਿਲਾਂ ਚੱਲ ਜਾਂਦੇ। ਤੇ ਮੈਨੂੰ ਲੱਗਾ ਕਿ ਸ਼ਾਇਦ ਉਹ ਜੰਗਲ ਵਾਲਾ ਰਸਤਾ ਵਾ, ਪਰ ਉੱਧਰ ਨੂੰ ਮੁੜ ਕੇ ਆਇਆ ਮੈਂ ਵਾਪਸ, ਮੈਨੂੰ ਉਹ ਤਾਂ ਹੋਰ ਪਾਸੇ ਦੀ ਲੋਕੇਸ਼ਨ ਦਿਖਾਉਣ ਦਿਆ ਏ। ਤੇ ਆਹ ਵੀ ਜਿਹੜਾ ਸਥਾਨ ਹੈ, ਇਹ ਵੀ ਇਤਿਹਾਸਿਕ ਸਥਾਨ ਹੈ, ਇੱਥੇ ਵੀ। ਇਹ ਆਪਾਂ ਖੜ੍ਹੇ ਹਾਂ ਲੋਹਗੜ੍ਹ ਛਾਉਣੀ ਗੁਰਦੁਆਰਾ ਸਾਹਿਬ ਤੋਂ ਅੱਗੇ ਆ। ਇਹ ਵੀ ਇੱਕ ਛਾਉਣੀ ਬਣਾਈ ਹੈ ਲੋਹਗੜ੍ਹ ਕਿਲ੍ਹੇ ਦੀ। ਤੇ ਇਤਿਹਾਸ ਤੁਸੀਂ ਇੱਥੋਂ ਪੜ੍ਹ ਸਕਦੇ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ 1710 ਨੂੰ ਜਿਹੜੀ ਇਸ ਲੋਹਗੜ੍ਹ ਨੂੰ ਆਪਣਾ ਖਾਲਸਾ ਰਾਜ ਦੀ ਰਾਜਧਾਨੀ ਬਣਾਇਆ ਸੀ। ਤੇ ਇੱਥੇ ਹੀ ਜਿਹੜਾ ਇੱਕ ਬੰਨੇ ਪਹਾੜ ਤੇ ਦੂਜੇ ਬੰਨੇ ਖੁੱਲ੍ਹਾ ਮੈਦਾਨ ਹੋਣ ਕਰਕੇ ਜਿਹੜੇ ਯੋਧੇ ਸੂਰਮੇ ਉਹ ਦੁਸ਼ਮਣਾਂ ਨਾਲ ਟੱਕਰ ਲੈਂਦੇ ਸੀ ਤੇ ਅਨੇਕਾਂ ਹੀ ਸਿੰਘਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਵਾ। ਤੇ ਆਓ ਆ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਹ ਜਿਹੜੀਆਂ ਪੁਰਾਤਨ ਇੱਟਾਂ ਅਜੇ ਵੀ ਲੋਹਗੜ੍ਹ ਕਿਲ੍ਹੇ ਦੇ ਅਜੇ ਵੀ ਹੈਗੀਆਂ। ਆਹ ਦੇਖੋ, ਦਰਸ਼ਨ ਕਰੋ। ਦੂਜਾ ਗੁਰਦੁਆਰਾ ਸਾਹਿਬ ਤੇ ਆਪਾਂ ਹਜੇ ਜਾ ਨਹੀਂ ਸਕਦੇ, ਰਸਤਾ ਹੋ ਗਿਆ ਬੰਦ, ਕਿਉਂਕਿ ਹੁਣ ਦੇਖੋ ਮੀਂਹ ਕਿੰਨਾ ਪੈਣ ਲੱਗ ਗਿਆ। ਮੀਂਹ ਨੇ ਮਚਾਤੀਆਂ ਤਰਥੱਲੀਆਂ ਤੇ ਨਦੀ 'ਚ ਵੀ ਮੀਂਹ ਦਾ ਪਾਣੀ ਜਿਹੜਾ ਵੱਧ ਗਿਆ, ਇਸ ਕਰਕੇ ਸ਼ਾਇਦ ਅੱਜ ਨਹੀਂ ਜਾ ਸਕਦੇ ਆਪਾਂ ਲੋਹਗੜ੍ਹ ਕਿਲ੍ਹੇ ਤੱਕ।
ਉਹ ਆਪਾਂ ਉੱਪਰੋਂ ਦੇਖਣ ਦੇ ਸੀ, ਇੱਧਰੋਂ ਉੱਤੋਂ ਸ਼ੈੱਡ ਤੋਂ ਉਸੇ ਨਦੀ ਦੇ ਵਿੱਚ ਆ ਗਏ ਆਪਾਂ। ਵੈਸੇ ਤਾਂ ਇਹ ਨਦੀ ਨਹੀਂ ਹੁੰਦੀ, ਦਰਿਆ ਨਹੀਂ ਮੰਨਿਆ ਜਾਂਦਾ, ਇਹਨੂੰ ਕਹਿੰਦੇ ਆ ਨਾਲਾ। ਇਹ ਹੁੰਦੇ ਆ ਬਰਸਾਤੀ ਨਾਲੇ, ਬਸ ਜਦੋਂ ਮੀਂਹ ਪੈਂਦਾ ਤੇ ਉਦੋਂ ਇਹ ਵਗਦੇ ਆ, ਉੱਦਾਂ ਇਹ ਅੱਗੇ ਪਿੱਛੋਂ ਸੁੱਕੇ ਰਹਿੰਦੇ ਆ। ਜਿਹੜੀ ਆ ਪਾਰ ਕਰ ਲਈ ਆ, ਇਹ ਪਾਣੀ ਥੋੜ੍ਹਾ ਹੀ ਸੀ ਤੇ ਆਪਾਂ ਚਾੜਤਾ ਮੋਟਰਸਾਈਕਲ ਇੱਧਰ ਹੀ, ਤੇ ਹੁਣ ਅੱਗੇ ਆਪਾਂ ਜਾਂਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਲਓ ਜੀ, ਪਹੁੰਚ ਹੀ ਗਏ ਆਪਾਂ ਕਿਲ੍ਹਾ ਲੋਹਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਇੱਥੇ ਦਰਸ਼ਨ ਕਰਾਂਗੇ। ਤੇ ਆਹ ਦੇਖੋ, ਮੋਟਰਸਾਈਕਲ ਦੇ ਪਿੱਛੇ ਆਪਾਂ ਜੁੱਤੇ ਟੰਗ ਲਏ ਸੀ, ਪਾਣੀ ਦੇ ਵਿੱਚੋਂ ਦੀ ਹੋ ਕੇ ਆਏ ਆਪਾਂ। ਤੇ ਇੱਥੇ ਆਪਾਂ ਕਰਦੇ ਅੰਦਰ ਜਾ ਕੇ ਦਰਸ਼ਨ। ਗੁਰਦੁਆਰਾ ਸਾਹਿਬ ਹੁਣੀ ਜਿਹੜਾ ਤਿਆਰ ਹੋਇਆ ਵਾ ਨਵਾਂ ਬਣ ਕੇ, ਕਿਉਂਕਿ ਹਰਿਆਣਾ ਕਮੇਟੀ ਨੇ ਹੁਣ ਕਾਫੀ ਇਹਦਾ ਪ੍ਰਬੰਧ ਕੀਤਾ ਵਾ। ਤੇ ਰਹਿਣ ਵਾਸਤੇ ਵਧੀਆ ਜਗ੍ਹਾ, ਕਮਰੇ ਵਧੀਆ ਸੋਹਣੇ ਪਏ ਆ, ਕਾਫੀ ਕਮਰੇ ਵੀ ਆ। ਇੱਥੋਂ ਪ੍ਰਬੰਧਕਾਂ ਨੇ ਦੱਸਿਆ ਕਿ ਜਿਹੜਾ ਕਿਲ੍ਹੇ ਦਾ ਕੁਝ ਕੁ ਹਿੱਸਾ ਹੀ ਹੈ ਜਿਹੜਾ, ਜੇ ਕਹੀਏ ਇੱਟਾਂ ਹੀ ਬਚੀਆਂ ਹੋਈਆਂ। ਉਹ ਸਾਹਮਣੇ ਉੱਥੇ ਨਿਸ਼ਾਨ ਸਾਹਿਬ ਲੱਗਾ ਵਾ, ਇਹਦੇ 'ਚ ਨਹੀਂ ਦਿਖਣਾ। ਉੱਥੇ ਕਿਲ੍ਹੇ ਦਾ ਕੁਝ ਕੁ ਪਾਰਟ ਜਿਹੜਾ ਹੈ, ਜਿਹੜਾ ਰਸਤਾ ਮੈਂ ਪਹਿਲਾਂ ਚੱਲਿਆ ਸੀ ਜੰਗਲ ਵਾਲਾ, ਉਹੀ ਰਸਤਾ ਉਸ ਸਥਾਨ ਤੱਕ ਜਾਂਦਾ ਵਾ। ਤੇ ਉਹਦੀ ਵੀ ਹੁਣ ਚੱਲਣ ਡਈ ਆ ਉੱਥੇ ਵੀ ਸੇਵਾ, ਤਾਂ ਜੋ ਸੰਗਤਾਂ ਉੱਥੇ ਜਾ ਕਰਕੇ ਵੀ ਦਰਸ਼ਨ ਕਰ ਸਕਣ। ਤੇ ਹੁਣ ਇੱਥੋਂ ਆਪਾਂ ਅੱਗੇ ਚੱਲ ਹੀ ਪਾਵਾਂਗੇ ਅਗਲੇ ਗੁਰਦੁਆਰਾ ਸਾਹਿਬ ਤੱਕ। ਗੁਰਦੁਆਰਾ ਸਾਹਿਬ ਨੂੰ ਜਿਹੜਾ ਇਸ ਦਰਿਆ ਦੇ ਉੱਤੋਂ ਦੀ ਨਿਰਮਾਣ ਉਹ ਚੱਲਣ ਦਿਆ ਵਾ ਪੁਲ ਦਾ। ਆ ਪੁਲ ਬਣਨਗੇ ਚਾਰ, ਜਿਹਦੇ ਪੰਜ ਸ਼ਾਇਦ ਕੱਢਣਗੇ, ਪੰਜ ਆ ਖੂਹ ਜਿਹੇ ਪੱਟਣਗੇ, ਇੱਕ ਉਹ ਅਗਲੇ ਬੰਨੇ ਪੁੱਟਿਆ ਵਾ, ਜੇ ਉਹਦਾ ਚੱਲੂ ਕੰਮ। ਤੇ ਆਹ ਦੇਖੋ ਖੁੱਲ੍ਹਾ ਏਰੀਆ ਕਿੱਥੇ ਤੱਕ ਐ ਪੱਧਰਾ ਮੈਦਾਨੀ ਇਲਾਕਾ, ਨਦੀ ਦਾ ਇਲਾਕਾ, ਅੱਗੇ ਪਹਾੜ। ਕਿੰਨੇ ਸਿੰਘ ਸੂਰਮੇ ਇੱਥੇ ਲੜਦੇ ਹੋਊਗੇ, ਜੰਗਾਂ ਯੁੱਧਾਂ ਕਰਦੇ ਹੋਊਗੇ, ਕਿੰਨਿਆਂ ਨੇ ਸ਼ਹੀਦੀਆਂ ਪਾਈਆਂ ਹੋਣਗੀਆਂ, ਕਿੰਨਿਆਂ ਦਾ ਇੱਥੇ ਖੂਨ ਡੁੱਲਿਆ ਹੋਊਗਾ। ਧਰਤੀ ਧੰਨ ਭਾਗ ਹੈ ਇਹਦੇ, ਧੰਨ ਆ ਇਹ ਧਰਤੀ ਜਿੱਥੇ ਇੰਨੇ ਵੱਡੇ ਸੂਰਮੇ ਹੋਏ ਜਿਨ੍ਹਾਂ ਨੇ ਜੰਗਾਂ ਯੁੱਧਾਂ ਕੀਤੀਆਂ ਇੱਥੇ। ਕਿੰਨੇ ਹਮਲਾਵਰ ਆਉਂਦੇ ਹੋਊਗੇ ਇਸ ਥਾਂ 'ਤੇ ਆਣ ਕੇ ਕਿਲ੍ਹੇ ਨੂੰ ਜਿੱਤਣ ਦੇ ਲਈ।
ਹੁਣ ਪਹੁੰਚੇ ਆ ਕਾਲਾ ਅੰਬ। ਇੱਥੇ ਦਸਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅੱਗੇ ਜਾਵਾਂਗੇ ਹੁਣ ਆਪਾਂ ਟੋਕਾ ਸਾਹਿਬ। ਤੇ ਵੀਡੀਓ ਦੀ ਆਪਾਂ ਸਮਾਪਤੀ ਇੱਥੇ ਕਰਨ ਲੱਗੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਓ ਤੇ ਅਗਲਾ ਇਤਿਹਾਸ ਆਪਾਂ ਅਗਲੇ ਬਲੌਗ ਦੇ ਵਿੱਚ ਦੱਸਾਂਗੇ ਟੋਕਾ ਸਾਹਿਬ ਦਾ ਤੇ ਹੋਰ।